ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਖੜੇ ਆਂਗੇ ਹੰਡਾਏ outlet ਦੇ ਸਾਹਮਣੇ ਬਿਲਕੁਲ। ਤੇ ਤੁਹਾਨੂੰ ਪਤਾ ਹੀ ਹੈ ਇੱਥੇ ਬਹੁਤ ਵੱਡੇ ਵੱਡੇ ਬ੍ਰਾਂਡ ਆਗੇ, ਤੇ ਚਲੋ ਆਪਾਂ ਉਹਦੇ ਸਾਹਮਣੇ ਖੜੇ ਸੀ ਤੇ ਇੱਕ ਤੁਹਾਨੂੰ ਇਹੋ ਜਿਹੇ ਬੰਦੇ ਨਾਲ ਬੁਲਾਉਂਦੇ ਆਂਗੇ, ਤੇ ਇੱਥੇ ਖੜਾ ਵੀ ਕਰੋ ਤੇ ਨਾਲੇ ਖਾ ਕੇ ਜਾਇਆ ਕਰੋ। ਬਹੁਤ ਵਧੀਆ ਵਧੀਆ ਬਾਈ ਦੀਆਂ ਚੰਗੀਆਂ ਚੀਜ਼ਾਂ ਹੁੰਦੀਆਂ ਬਣਾਈਆਂ ਵੀਆਂ, ਮਤਲਬ ਚਲੋ ਹੈ ਆਹ ਸਾਰਾ ਤੁਹਾਨੂੰ ਦਿਖਾਉਂਦੇ ਸੈਟ ਬਾਈ ਬਾਈ ਦਾ ਮਰੂਤੀ ਤੇ ਬਣਾਇਆ ਵਾ ਗਾ। ਤੇ ਇੱਕ ਮੇਨ ਗੱਲ ਇਹ ਹੈ ਜੀ, ਆਪਾਂ ਕਹਿ ਦਿੰਦੇ ਆ ਵੀ ਇੱਥੇ Punjab 'ਚ ਕੰਮ ਨਹੀਂ, ਬਹੁਤ ਵਿਦਵਾਨ ਕਹਿ ਦਿੰਦੇ ਹੈਗੇ। ਤੇ ਆਹ ਦੇਖੋ, ਇਹ ਮੁੰਡਾ ਬਾਈ ਆਪਣਾ ਰਾਈਆ ਤੋਂ ਆਗਾ, ਇੱਥੋਂ ਘੱਟੋ ਘੱਟ ਪੰਦਰਾਂ ਜਾਂ ਵੀਹ ਕਿਲੋਮੀਟਰ ਪਿੰਡ ਹੈਗਾ ਬਾਈ ਦਾ, ਤੇ ਇੱਥੇ ਆ ਕੇ ਲਾਉਂਦਾ ਆਪਣਾ ਸਟਾਲ। ਤੇ ਆਪਣਾ ਵੀ ਸਾਰਿਆਂ ਦਾ ਵੀਰਾਂ ਦਾ ਬਾਈ ਮਤਲਬ ਯੋਗਦਾਨ ਚਾਹੀਦਾ, ਤੇ ਇਹ ਚੀਜ਼ਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਇਹ ਬਾਈ ਦਾ ਕੰਮ ਚੱਲੇ। ਕਿਉਂਕਿ ਇਹ ਤਾਂ ਸਾਹਮਣੇ ਆਪਾਂ ਕਿਹੜੀ ਦਿਖਾ ਰਹੇ, ਇਹ ਤਾਂ ਬਹੁਤ ਹਾਈ ਫਾਈ ਕੰਮ ਆ, ਕਿਉਂ ਇਹਦੇ ਵਿੱਚ ਦੁਕਾਨ ਲੈਣੀ ਤਾਂ ਬਹੁਤ ਹੀ ਮਤਲਬ ਮਹਿੰਗਾ ਸਿਸਟਮ ਹੈਗਾ। ਤੇ ਬਾਈ ਨੇ ਚਲੋ ਆਹ ਜੁਗਾੜ ਬਹੁਤ ਵਧੀਆ ਬਣਾਇਆ ਵਾ ਹੈਗਾ, ਤੇ ਸਕੂਟਰ ਮਰੂਤੀ ਤੇ ਬਣਾਦਾ ਬਾਈ ਨੇ, ਤੇ ਵਧੀਆ ਕੰਮ ਆ, ਇਹੀ ਗੱਲ ਨਹੀਂ। ਤੇ ਬਾਈ ਤੋਂ ਪੁੱਛਦੇ ਆਂ ਤੇ ਮਾੜਾ ਜਿਹਾ ਵੀ ਕੀ ਕੀ ਚੀਜ਼ਾਂ ਹੁੰਦੀਆਂ ਹੈਗੀਆਂ, ਤੇ ਤੇ ਦੱਸਿਓ ਬਾਈ ਮਾੜਾ ਜਿਹਾ ਆਪਣਾ ਬਈ ਇਹ ਕੀ ਕੀ ਚੀਜ਼ ਬਣਾਉਂਦੇ ਆਪਾਂ।
ਆਪਣੇ ਕੋਲ ਵੀਰੇ ਆਲੂ ਵਾਲਾ ਪਰੌਂਠਾ ਹੁੰਦਾ ਗਾ।
ਠੀਕ ਆ ਬਾਈ।
ਤੇ ਕੁਲਚਾ ਹੁੰਦਾ ਗਾ।
ਕੁਲਚਾ, ਲੱਸੀ ਹੁੰਦੀ ਆ, ਬਾਕੀ ਉਹ ਫਰਾਈਆਂ ਫਰੂਈਆਂ।
ਹਾਂ, ਚਾਹ ਹੁੰਦੀ, ਲੱਸੀ ਹੁੰਦੀ ਆ। ਬਾਕੀ ਹਾਂ, ਫਰਾਈਆਂ ਹੁੰਦੀਆਂ, ਮੋਮੋਜ਼ ਵਗੈਰਾ।
ਅੱਛਾ, ਤੇ ਹਜੇ ਬਾਈ ਤੁਹਾਨੂੰ ਥੋੜ੍ਹਾ ਦਿਨ ਹੀ ਹੋਇਆ ਨਾ ਅਜੇ ਤਾਂ ਸਟਾਰਟਿੰਗ ਆ ਗਈ।
ਹਾਂ, ਇਹ ਸਟਾਰਟਿੰਗ ਹੈ, ਪੰਦਰਾਂ ਵੀਹ ਦਿਨ ਹੋਇਆ। ਹਾਂ, ਬਾਕੀ ਹੌਲੀ ਹੌਲੀ ਵਧਾਵਾਂਗੇ।
ਤੇ ਆਪਾਂ ਹੋਰ ਕੀ ਚੀਜ਼ ਬਣਾ ਕਰਾਂਗੇ ਗਾਹਾਂ ਅੱਗੇ ਤੋਂ?
ਹੁਣ ਆਪਣੇ ਕੋਲ ਮੋਮੋਜ਼ ਵਗੈਰਾ, ਆਹ ਆਪਣਾ ਸਪਰਿੰਗ ਰੋਲ ਤੇ ਬਰਗਰ ਵੀ ਤਿਆਰ ਕਰਾਂਗੇ ਹਜੇ।
ਅੱਛਾ, ਬਰਗਰ ਵੀ ਤਿਆਰ ਕਰਿਆ ਕਰੋਗੇ।
ਹਾਂ, ਕਰਾਂਗੇ।
ਤੇ ਕੋਈ ਠੰਡ, ਹਾਂ ਹਾਂ ਉਵੇਂ ਆਪਾਂ ਨੂੰ ਵਧੀਆ ਹੈਗਾ।
ਮਤਲਬ ਹੌਲੀ ਹੌਲੀ ਜਿਵੇਂ ਜਿਵੇਂ ਡਿਮਾਂਡ ਆਉਂਦੀ ਆਪਾਂ ਆਈਟਮਾਂ ਹਾਂ ਉਵੇਂ ਪਾਵਾਂਗੇ। ਹਾਂ, ਮਤਲਬ ਇਹ ਹਾਂ ਹਾਂ
ਹਾਂ, ਤੇ ਕੰਮ ਤਾਂ ਬਾਈ ਆਪੇ ਚੱਲ ਪੈਣਾ ਗਾ ਕਦੋਂ ਚਲੋ, ਕਿਉਂ ਲੋਕੇਸ਼ਨ ਤੁਹਾਡੀ ਬਹੁਤ ਵਧੀਆ, ਇਹੀ ਗੱਲ ਨਹੀਂ ਕਿ ਉਹ ਲੋਕ ਚਲੋ ਉੱਥੇ ਤਾਂ ਬਹੁਤ ਮਹਿੰਗਾ ਹੈਗਾ ਸਿਸਟਮ, ਤੇ ਤੁਹਾਡੇ ਦਾ ਵੈਸੇ ਵੀ ਰੇਟ ਹੀ ਬਹੁਤ ਜਾਇਜ਼ ਹੋਊਗਾ ਨਾ।
ਹਾਂ ਨਾ ਨਾ ਬਾਈ, ਜੈਨੂਅਨ ਬਸ ਉਹੀ ਆਮ ਬਸ ਤੀਹ ਰੁਪਏ ਦਾ ਪਰੌਂਠਾ ਵੀਰੇ, ਵੀਹਾਂ ਦਾ ਕੁਲਚਾ, ਦਸਾਂ ਦੀ ਚਾਹ ਦਾ ਗਲਾਸ, ਲੱਸੀ ਦਸ ਵੀਹਾਂ ਦਾ।
ਕੀ ਕੀ ਰੇਟ ਆ ਬਾਈ ਕੁਲਚਾ ਕਿੰਨੇ ਦਾ? ਵੀਹਾਂ ਦਾ।
ਹਾਂ
ਤੇ ਬਾਈ ਉਹਦੇ ਵਿੱਚ ਤਾਂ ਫਿਰ ਬੜਾ ਮਹਿੰਗਾ ਕੰਮ ਹੈਗਾ, ਤੇ ਤੁਸੀਂ ਤਾਂ ਮਤਲਬ ਸੌ ਚ ਮਤਲਬ ਪੰਜ ਬੰਦੇ ਨੂੰ ਧੰਨ ਧੰਨ ਕਰਾ ਕੇ ਤੋਰਦਾ ਕਰੋਗੇ ਹਨਾ।
ਭਾਈ, ਉਹਨਾਂ ਤਾਂ ਨਹੀਂ, ਬਸ ਢਿੱਡ ਭਰ ਕੇ ਜਾਂਦਾ ਬੰਦਾ ਜਿਹੜਾ ਮਤਲਬ।
ਅੱਛਾ, ਢਿੱਡ ਮਰ ਕੇ ਜਾਂਦਾ ਹੈਗਾ।
ਹਾਂ
ਤੇ ਹਾਂ ਖਾਂਦੇ ਆ ਬਾਈ, ਬਹੁਤ ਟੇਸਟੀ ਹੁੰਦਾ ਮੇਰਾ ਕੰਮ।
ਹੂੰ
ਤੇ ਲੱਸੀ ਲੁੱਸੀ ਵਧੀਆ ਹੁੰਦੀ ਹੈ, ਘਰ ਦੀ ਬਣਾਉਂਦੀ ਆ ਲੱਸੀ?
ਹਾਂ, ਲੱਸੀ ਹਾਂ ਘਰ ਦੀ ਵੀ ਹੁੰਦੀ, ਦੂਜੀ ਵੀ ਆਪਾਂ ਲਿਆਉਂਦੇ ਹਾਂ ਆਪਾਂ, ਜੇ ਨਹੀਂ ਪੈਕਟ ਵਾਲੀ ਲੈਣੀ ਹੋਵੇ।
ਅੱਛਾ, ਪੈਕਿੰਗ ਵਾਲੀ। ਠੀਕ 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 ਆ।
ਹਾਂ, ਪੈਕਿੰਗ ਵਾਲੀ ਵੀ ਹੁੰਦੀ ਆਪਣੇ ਕੋਲ, ਨਹੀਂ ਘਰ ਦੀ ਵੀ ਹੁੰਦੀ ਹੈ।
ਤੇ ਐਡਰੈਸ ਬਾਈ ਮਾੜਾ ਜਿਹਾ ਦੱਸ ਦਿਓ ਫਿਰ ਤੁਸੀਂ ਆਪ ਹੀ।
ਐਡਰੈਸ ਵੀ ਹੰਡਿਆਇਆ ਹੰਡਿਆਇਆ outlet ਦੇ ਸਾਹਮਣੇ ਆ ਬਿਲਕੁਲ।
ਅੱਛਾ, ਇਸ ਰੋਡ ਦੇ ਉੱਤੇ। ਹਾਂ ਹਾਂ, ਤਪੇ ਤੋਂ।
ਜਦੋਂ ਆਪਾਂ ਇੱਧਰ ਜਾਂਦੇ ਆ ਨਾ ਤਪੇ ਨੂੰ, ਹੰਡਿਆਏ ਤੋਂ ਬਸ ਸਾਹਮਣੇ।
ਹਾਂ ਹਾਂ, ਬਾਕੀ ਇੱਥੇ ਆਹ ਚੀਜ਼ ਦਾ ਲੋਕੇਸ਼ਨ ਸਾਰੇ ਜਾਣਦੇ ਹੀ ਹੈਗੇ, ਬਹੁਤ ਮਸ਼ਹੂਰ ਹੋਇਆ ਪਿਆ ਇਹ, ਵਾਧੂ ਹੈਗਾ।
ਹੂੰ ਹਾਂ ਹਾਂ, ਇਹ ਵਾਧੂ ਆ।
ਤੇ ਇਹ ਆ ਬਾਈ ਫਿਰ ਤੁਹਾਡੇ ਕਿਵੇਂ ਦਿਮਾਗ 'ਚ ਆਇਆ ਵੀ ਆਪਾਂ ਆਹ ਸੈਟਅਪ ਦਾ ਮਰੂਤੀ ਤੇ?
ਬਸ ਇਹ ਹੈ ਤਾਂ ਬਹੁਤ ਚਿਰ ਦਾ ਦਿਮਾਗ 'ਚ ਸੀਗਾ, ਤੇ ਬਸ ਹੁਣ ਫਿਰ ਜਦੋਂ ਕਰਨਾ ਆਇਆ, ਇਹ ਤੋਂ ਪਹਿਲਾਂ ਮੈਂ ਇੱਥੇ ਕਰਦਾ ਸੀ ਸਿਕਿਉਰਿਟੀ ਗਾਰਡ ਦੀ ਜੋਬ।
ਅੱਛਾ ਅੱਛਾ, ਇੱਥੇ ਹੀ।
ਹਾਂ, ਇੱਥੇ ਹੀ ਕਰਦਾ ਸੀ। ਹਾਂ ਹਾਂ, ਫਿਰ ਮੈਂ ਕਿਹਾ ਚੱਲ ਇੱਥੇ ਹੀ ਕਰ ਲੈ, ਕਿਉਂਕਿ ਇੱਥੇ ਅਸੀਂ ਦੇਖਦੇ ਨੇ ਡੇਲੀ।
ਠੀਕ ਹੈ, ਚਲ ਤੁਹਾਡੇ ਦਿਮਾਗ 'ਚ ਆਇਆ ਵੀ ਇੱਥੇ ਚਲ ਵਧੀਆ ਨਾ।
ਜਿਹੜਾ ਹੁਣ ਡਰਾਈਵਰ ਬੰਦਾ ਹੁੰਦਾ, ਨਾਰਮਲ ਬੰਦਾ ਹੁੰਦਾ, ਉਹ ਅਫੋਰਡ ਨਹੀਂ ਕਰਦਾ ਨਾ ਇੱਥੇ ਖਾਣਾ ਪੀਣਾ।
ਅੱਛਾ, ਹਾਂ, ਫੋਨ ਨਹੀਂ ਕਰਦਾ ਨਾ। ਹਾਂ,
ਫਿਰ ਮੈਂ ਚੱਲ ਐਂ ਵੀ ਘੱਟ ਰੇਟ ਤੇ ਨਾਲੇ ਆਪਣਾ ਚੱਲ ਕੰਮ ਹੈ, ਚੱਲ ਨਾਲੇ ਕਿਸੇ ਦਾ ਭਲਾ ਹੋ ਜਾਊਗਾ।
ਨਾਲ ਕਿਸੇ ਦਾ ਭਲਾ ਹੋ ਜਾਊਗਾ, ਚੰਗੀ ਗੱਲ ਆ ਨਾਲੇ।
ਹਾਂ ਵੀ ਚੱਲ ਖਾਣ ਪੀਣ ਬਣ ਜਾਊਗਾ।
ਤੇ ਚਲ ਵਧੀਆ ਗੱਲ ਆ।
ਹੂੰ
ਤੇ ਆਹ ਇਹ ਤੁਹਾਡੇ ਕੋਲ ਹੋਊਗੀ ਸੀ ਮਰੂਤੀ ਪਹਿਲੇ ਹੀ?
ਨਹੀਂ ਲੈਤੀ ਇਹ ਵੀਰੇ।
ਅੱਛਾ, ਲਈ ਆ, ਚਲ ਚਲ।
ਹਾਂ, ਫਿਰ ਬਣਿਆ ਬਣਾਇਆ ਸੈੱਟ ਫਿਰ ਤਿਆਰ ਕਰ ਲਿਆ ਵਿੱਚ ਅੰਦਰ।
ਅੱਛਾ, ਤਿਆਰ ਕਰਾ ਲਿਆ।
ਹਾਂ,
ਤੇ ਕਿੰਨਾ ਖਰਚਾ ਹੋ ਗਿਆ?
ਇਹ ਤੇ ਵੀਰੇ ਆ ਗਿਆ ਲੱਖ ਦੇ ਉੱਪਰ ਆ ਗਿਆ।
ਅੱਛਾ ਅੱਛਾ, ਚਲੋ ਕੋਈ ਨਹੀਂ, ਐ ਚੀਜ਼ ਵੀ ਬਣ ਗਈ ਨਾ।
ਹਾਂ, ਮਾੜੇ ਮਾੜੇ। ਹਾਂ।
ਤੇ ਇੱਕ ਇਹ ਤੁਸੀਂ ਕਿਤੇ ਵੀ ਲਾ ਸਕਦੇ ਹੋ ਜਾ ਕੇ। ਤੇ ਪੱਕਾ ਟਿਕਾਣਾ ਥੋੜਾ ਇਹੀ ਹੋਊਗਾ ਬਾਈ?
ਹਾਂਜੀ ਹਾਂਜੀ, ਪੱਕਾ ਹੀ ਆ। ਹੂੰ ਹੂੰ, ਪੱਕਾ ਹੀ ਹੈ।
ਪੱਕਾ ਰਹੂਗਾ ਨਾ? ਠੀਕ ਆ, ਤਾਂ ਵਧ ਹੀ ਜਾਣਾ ਆਟੋਮੈਟਿਕ ਬਾਈ।
ਬਸ।
ਕਦੋਂ ਚੱਲ ਆਪਾਂ ਵੀਡੀਓ ਕਰਾਂਗੇ ਤੇ ਬੇਨਤੀਆਂ ਕਰਾਂਗੇ ਸਾਰਿਆਂ ਨੂੰ, ਤੇ ਬਾਈ ਦਾ ਭਾਈ ਹੈਲਪ ਕਰਿਓ ਵੱਧ ਤੋਂ ਵੱਧ, ਖੜਿਓ ਉੱਥੇ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ, ਬਹੁਤ।
ਤੇ ਐਡਰੈਸ ਨੂੰ ਦੱਸ ਦਿੱਤਾ ਬਾਈ ਜੀ, outlet ਦੇ ਸਾਹਮਣੇ ਆ ਜਮਾ, ਹੰਡਾਏ ਵਾਲੀ ਕਿਹੜੀ outlet ਆ ਉਹਦੇ ਸਾਹਮਣੇ ਆ। ਤੇ ਤੁਹਾਨੂੰ ਸਾਰੇ ਦਿਖਾਤਾ ਬਾਈ ਸਿਸਟਮ, ਤੇ ਵੱਧ ਤੋਂ ਵੱਧ ਖੜੇ ਹੋ। ਤੇ ਬਾਈ ਮੇਨ ਗੱਲ ਦੇਖ, ਬਾਈ ਦੀ ਫੋਟੋਆਂ ਬਾਈ ਬਹੁਤ ਸੋਹਣੀਆਂ ਲਿਖੀਆਂ ਹੋਈਆਂ ਬਾਈਆਂ ਨੇ ਲਾਈਆਂ ਹੋਈਆਂ, ਦੀਪ ਸਿੱਧੂ ਹੋ ਗਿਆ, ਅੰਮ੍ਰਿਤਪਾਲ ਹੋ ਗਿਆ, ਵੀ ਖਾਲੜਾ ਜੀ, ਤੇ ਇੱਧਰ ਸੰਤ ਜੀ, ਸੰਤਾ ਜੀ ਦੀ ਫੋਟੋ ਲਾਈ ਹੋਈ ਹੈਗੀ। ਤੇ ਇੱਧਰ ਮਤਲਬ ਵਧੀਆ ਬਾਈ ਦਾ ਬਣਾਇਆ ਵਾ ਸ਼ੌਂਕ। ਤੇ ਇੱਧਰ ਸਿੱਧੂ ਮੂਸੇਵਾਲੇ ਦੀ ਵੀ ਬਾਈ ਦਾ ਤਕੜਾ ਫੈਨ ਆ ਬਾਈ। ਤੇ ਮੇਨ ਗੱਲ ਦੇਖੋ, ਪਾਣੀ ਬਚਾਓ ਤੇ ਰੁੱਖ ਲਾਓ। ਤੇ ਮਤਲਬ ਜੋ ਵੀ ਬਾਈ ਨੇ ਲਾਇਆ ਗਾ ਆਪਦੇ ਸੈਟਅਪ ਦੇ ਉੱਤੇ, ਬਹੁਤ ਸੋਹਣਾ ਲਾਇਆ ਵਾਗਾ। ਤੇ ਚਲੋ ਬਾਈ ਠੀਕ ਆ, ਵੀਡੀਓ ਬਾਹਲੀ ਲੰਬੀ ਜਾ ਜਾਂਦੀ ਆ, ਤੇ ਵੱਧ ਤੋਂ ਵੱਧ ਬਾਈ ਕਾਈ ਸਪੋਰਟ ਕਰੋ ਬਾਈ ਦੀ, ਕਿਵੇਂ ਤੁਸੀਂ ਲੋਕਾਂ ਦੀ ਕਰਦੇ ਹੋ ਤੇ ਬਾਈ ਦੀ ਵੀ ਸਪੋਰਟ ਕਰਿਓ। ਤੇ ਇਹ 'ਚ ਬਾਈ ਬੰਦੇ ਦਾ ਫਾਇਦਾ ਹੋ ਜਾਂਦਾ, ਚਲੋ ਇੱਥੇ ਥੋੜੇ ਪੈਸਾ ਨਾਲ ਇੱਕ ਢਿੱਡ ਭਰ ਜਾਂਦਾ ਹੈਗਾ ਤੇ ਨਾਲੇ ਬਾਈ ਦਾ ਕੰਮ ਚੱਲੂਗਾ। ਸਤਿ ਸ਼੍ਰੀ ਅਕਾਲ ਬਾਈ, ਤੇ ਕਰਿਓ ਵੱਧ ਤੋਂ ਵੱਧ ਸ਼ੇਅਰ।
ਓਕੇ ਵੀਰੇ, ਧੰਨਵਾਦ।